ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਰਗੜਾਂਗੇ ਕੱਚੇ ਅੰਬ ਤੇ ਗੁੜ ਵਾਲੀ ਚਟਨੀ। ਲਓ ਜੀ, ਕੱਚੇ ਅੰਬ ਤੇ ਗੁੜ ਵਾਲੀ ਚਟਨੀ ਕੁੱਟਣ ਲਈ ਆਪਾਂ ਥੋੜਾ ਜਿਹਾ ਨਮਕ ਲਿਆ ਗਾ, ਗੁੜ ਲਿਆ, ਇੱਕ ਕੱਚਾ ਅੰਬ ਲਿਆ, ਦੋ ਪਿਆਜ਼ ਲਏ ਆ, ਲਾਲ ਮਿਰਚਾਂ ਲਈਆਂ, ਥੋੜੇ ਜਿਹੇ ਪੁਦੀਨੇ ਦੇ ਪੱਤੇ ਲਏ ਆ। ਬਾਕੀ ਤੁਸੀਂ ਮਿਰਚ ਆਪਣੇ ਸਵਾਦ ਦੇ ਅਨੁਸਾਰ ਵੱਧ ਘੱਟ ਕਰ ਸਕਦੇ ਹੋ। ਲਓ ਜੀ, ਪਹਿਲਾਂ ਆਪਾਂ ਇਹਨਾਂ ਨੂੰ ਕੱਟ ਕੇ ਧੋ ਲੈਂਦੇ ਹਾਂ। ਲਓ ਜੀ, ਆਪਾਂ ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਧੋ ਲਿਆ। ਹੁਣ ਆਪਾਂ ਇਹ ਚਟਨੀ ਕੂੰਡੇ ਦੇ ਵਿੱਚ ਕੁੱਟਾਂਗੇ, ਕਿਉਂਕਿ ਕੂੰਡੇ ਵਾਲੀ ਚਟਨੀ ਬਹੁਤ ਹੀ ਵਧੀਆ ਬਣਦੀ ਹੈ। ਸਾਰੇ ਤੋਂ ਪਹਿਲਾਂ ਆਪਾਂ ਲਾਲ ਮਿਰਚਾਂ ਇਹਨਾਂ ਨੂੰ ਰਗੜ ਲਾਂਗੇ, ਸੁੱਕੀਆਂ ਹੋਈਆਂ ਲਾਲ ਮਿਰਚਾਂ। ਤੁਸੀਂ ਚਾਹੋ ਤਾਂ ਇਹਦੇ ਵਿੱਚ ਹਰੀਆਂ ਮਿਰਚਾਂ ਵੀ ਪਾ ਸਕਦੇ ਹੋ, ਪਰ ਜਿਹੜੀ ਲਾਲ ਮਿਰਚਾਂ ਸੁੱਕੀਆਂ ਦਾ ਟੇਸਟ ਬਹੁਤ ਵਧੀਆ ਹੁੰਦਾ ਚਟਨੀ ਦੇ ਵਿੱਚ। ਇਹਦੇ ਵਿੱਚ ਆਪਣੇ ਸਵਾਦ ਅਨੁਸਾਰ ਨਮਕ ਪਾ ਕੇ ਇਹਨਾਂ ਨੂੰ ਆਪਾਂ ਹੁਣ ਕੁੱਟ ਲੈਣਾ। ਜੀ, ਇਹਨੂੰ ਮਿਰਚਾਂ ਨੂੰ ਚੰਗੀ ਤਰ੍ਹਾਂ ਕੁੱਟਣ ਲਈ ਆਪਾਂ ਥੋੜਾ ਜਿਹਾ ਪਾਣੀ ਪਾ ਲਾਂਗੇ ਇਹਦੇ ਵਿੱਚ। ਪਾਣੀ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਕੁੱਟਣਾ, ਜਿਹੜੇ ਇਹਦੇ ਬੀਜ ਨਾ ਰਹਿਣ ਵਿੱਚ। ਇਸ ਲਈ ਇਹਨੂੰ ਆਪਾਂ ਪਹਿਲਾਂ ਹੁਣ ਕੁੱਟ ਲਾਂਗੇ। ਲਓ ਜੀ, ਮਿਰਚਾਂ ਰਗੜਨ ਤੋਂ ਬਾਅਦ ਆਪਾਂ ਇਹਦੇ 'ਚ ਪਾਵਾਂਗੇ ਪੁਦੀਨਾ। ਜੇਕਰ ਤੁਹਾਡੇ ਕੋਲ ਪੁਦੀਨਾ ਨਾ ਹੋਵੇ ਤਾਂ ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ ਹੋ। ਲਓ ਜੀ, ਹੁਣ ਆਪਾਂ ਇਹਨੂੰ ਪੁਦੀਨੇ ਨੂੰ ਰਗੜ ਲਾਂਗੇ। ਲਓ ਜੀ, ਪੁਦੀਨਾ ਤੇ ਲਾਲ ਮਿਰਚ ਰਗੜਨ ਤੋਂ ਬਾਅਦ ਆਪਾਂ ਪਾ ਲਾਂਗੇ ਜਿਹੜਾ ਆਪਾਂ ਕੱਚਾ ਅੰਬ ਲਿਆ, ਇਹਨੂੰ ਵੀ ਆਪਾਂ ਰਗੜ ਲਾਂਗੇ। ਇਹ ਆਪਾਂ ਸਾਰੀਆਂ ਚੀਜ਼ਾਂ ਅਲੱਗ-ਅਲੱਗ ਤਾਂ ਰਗੜ ਲਾਂਗੇ ਕਿਉਂਕਿ ਜੇਕਰ ਆਪਾਂ ਇਕੱਠੀਆਂ ਚੀਜ਼ਾਂ ਪਾ ਕੇ ਰਗੜਦੇ ਹਾਂ ਤਾਂ ਉਹਨਾਂ ਵਿੱਚ ਥੋੜਾ ਜਿਹਾ ਚਟਨੀ ਰਗੜਨ 'ਚ ਮੁਸ਼ਕਲ ਹੋ ਜਾਂਦੀ ਹੈ। ਆਹ ਲਓ ਜੀ, ਇਹਨੂੰ ਆਪਾਂ ਹੁਣ ਰਗੜ ਲਾਂਗੇ। ਲਓ ਜੀ, ਕੱਚਾ ਅੰਬ ਕੁੱਟਣ ਤੋਂ ਬਾਅਦ ਆਪਾਂ ਇਹਦੇ 'ਚ ਪਿਆਜ਼ ਪਾ ਲਾਂਗੇ ਤੇ ਨਾਲ ਹੀ ਆਪਾਂ ਜਿਹੜਾ ਗੁੜ ਲਿਆ ਉਹਨੂੰ ਪਾ ਲਾਂਗੇ। ਹੁਣ ਇਹਨਾਂ ਚੀਜ਼ਾਂ ਨੂੰ ਆਪਾਂ ਕੁੱਟ ਲਾਂਗੇ। ਲਓ ਜੀ, ਚਟਨੀ ਆਪਣੀ ਰਗੜੀ ਗਈ। ਹੁਣ ਇਹਨੂੰ ਆਪਾਂ ਇੱਕ ਬਰਤਨ ਵਿੱਚ ਕੱਢ ਲਾਂਗੇ। ਇਹ ਆਪਣੀ ਕੂੰਡੇ ਵਾਲੀ ਚਟਨੀ ਤੇ ਮਿਕਸੀ ਵਾਲੀ ਚਟਨੀ ਦਾ ਅੱਧ ਦੇ ਟੇਸਟ ਦਾ ਫਰਕ ਪੈ ਜਾਂਦਾ। ਇਸ ਲਈ ਜਿੰਨਾ ਹੋ ਸਕੇ ਤੁਸੀਂ ਕੁੰਡੇ ਵਿੱਚ ਇਸ ਚਟਨੀ ਨੂੰ ਰਗੜਿਆ ਕਰੋ। ਲਓ ਜੀ, ਆਪਣੀ ਕੱਚੇ ਅੰਬ ਤੇ ਗੁੜ ਵਾਲੀ ਚਟਨੀ ਰਗੜ ਕੇ ਤਿਆਰ ਹੋ ਗਈ ਹੈ। ਇਹ ਬਹੁਤ ਹੀ ਵਧੀਆ ਟੇਸਟ ਹੁੰਦਾ ਇਹਦਾ, ਇਹਦਾ ਖੱਟਾ ਮਿੱਠਾ ਟੇਸਟ ਹੁੰਦਾ। ਤੁਸੀਂ ਵੀ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰੋ। ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਲਾਈਕ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਜੇਕਰ ਤੁਹਾਨੂੰ ਕੋਈ ਹੋਰ ਵੀ ਰੈਸਪੀ ਚਾਹੀਦੀ ਹੁੰਦੀ ਹੈ ਤਾਂ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ। ਧੰਨਵਾਦ।